ਦੇਖੋ, ਅਸੀਂ ਫਿਰੋਜ਼ਪੁਰ ਦੇ ਬਾਰੇਕੇ ਪਿੰਡ ਹੈ। ਗੱਲ ਕਿਉਂਕਿ ਹੜ੍ਹਾਂ ਦੀ ਹੋ ਰਹੀ ਹੈ, ਪਾਣੀ ਦੀ ਹੋ ਰਹੀ ਹੈ, ਪਰ ਇਸ ਹੜ੍ਹ ਦੇ ਦੌਰਾਨ ਕਈ ਐਸੀਆਂ ਥਾਵਾਂ ਨੇ ਜਿੱਥੇ ਲੋਕਾਂ ਨੂੰ ਸੁਰੱਖਿਅਤ ਸਮਝਿਆ ਜਾ ਰਿਹਾ ਹੈ। ਅਸੀਂ ਬਾਰੇਕੇ ਪਿੰਡ ਦੇ ਵਿੱਚ ਮੌਜੂਦ ਹਾਂ। ਇੱਥੋਂ ਥੋੜੀ ਦੂਰ ਤੇ ਬਾਕੀ ਪਿੰਡ ਨੇ, ਗੱਟੀ, ਅ, ਰਾਜੋਕੇ, ਟਿੰਡੀ ਵਾਲਾ, ਉਹ ਪਿੰਡ ਨੇ ਜਿਨ੍ਹਾਂ ਦੇ ਵਿੱਚ ਪਾਣੀ ਵੜਿਆ ਹੋਇਆ, ਜਿਨ੍ਹਾਂ ਨੂੰ ਪਾਣੀ ਨੇ ਘੇਰਿਆ ਹੋਇਆ। ਪਰ ਅਸੀਂ ਜਿਹੜੇ ਪਿੰਡ ਬਾਰੇਕੇ ਦੇ ਵਿੱਚ ਆ, ਇੱਥੇ ਇਹ ਥੋੜਾ ਉੱਚੀ ਥਾਂ ਤੇ ਹੈ ਤੇ ਇੱਥੇ ਪਾਣੀ ਤੋਂ ਬਚਤ ਹੈ। ਫਿਰ ਅਸੀਂ ਇੱਥੇ ਆਏ ਕਿਉਂ ਆ? ਅਸਲ ਦੇ ਵਿੱਚ ਜਿਹੜੇ ਲੋਕ ਟਿੰਡੀ ਵਾਲਾ, ਅ, ਗੱਟੀ ਜਾਂ ਹੋਰ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਪਾਣੀ ਨੇ ਘੇਰਿਆ ਹੋਇਆ, ਉਹਨਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਉਹਨਾਂ ਦੇ ਲਈ ਇੱਥੇ ਰਾਹਤ ਕੈਂਪ ਬਣਾਏ ਗਏ ਨੇ। ਹੜ੍ਹ ਰਾਹਤ ਕੈਂਪ, ਤੁਸੀਂ ਬੋਰਡ ਪੜ੍ਹ ਰਹੇ ਹੋਵੋਗੇ, ਹੜ੍ਹ ਰਾਹਤ ਕੈਂਪ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਬਾਰੇਕੇ। ਔਰ ਇੱਥੇ ਅੱਜ ਮੁੱਖ ਮੰਤਰੀ ਨੇ ਆਉਣਾ ਹੈ ਜਾਇਜ਼ਾ ਲੈਣ ਦੇ ਲਈ, ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਆਉਣਾ ਹੈ ਤਾਂ ਕਿ ਇਹ ਪਤਾ ਲੱਗ ਸਕੇ ਕਿ ਲੋਕਾਂ ਦੇ ਹਾਲਾਤ ਕੀ ਨੇ, ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਸਕੇ, ਉਹਨਾਂ ਨੂੰ ਹੌਸਲਾ ਦਿੱਤਾ ਜਾ ਸਕੇ। ਪਰ ਕਿਉਂਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਵੀ ਪ੍ਰਭਾਵਿਤ ਹੋਣੇ ਨੇ, ਉਹਨਾਂ ਨੇ ਇੱਥੇ ਆਉਣਾ। ਹੁਣ ਦੱਸਿਆ ਜਾ ਰਿਹਾ ਹੈ ਕਿ ਸੌ ਤੋਂ ਵੱਧ ਲੋਕ ਇੱਥੇ ਮੌਜੂਦ ਨੇ। ਚਾਰ ਦਿਨ ਦੇ ਕਰੀਬ ਹੋ ਗਏ ਨੇ ਲੋਕਾਂ ਨੂੰ ਇੱਥੇ ਰਹਿੰਦਿਆਂ, ਜਿਹੜੀ ਸਾਨੂੰ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ। ਪਰ ਅੱਜ ਮੁੱਖ ਮੰਤਰੀ ਨੇ ਆਉਣਾ, ਤਾਂ ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਕਿ ਤਿਆਰੀਆਂ ਤੂਰੀਆਂ ਫਿਲਹਾਲ ਚੱਲ ਰਹੀਆਂ, ਸਫਾਈ ਅਭਿਆਨ ਜਿਹੜਾ ਉਹ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਤਾਂ ਜਿਹੜਾ ਸਫਾਈ ਅਭਿਆਨ ਸ਼ਾਇਦ ਇਸ ਤੋਂ ਪਹਿਲਾਂ ਹੋ ਜਾਣਾ ਚਾਹੀਦਾ ਸੀ ਜਦੋਂ ਇਹ ਰਾਹਤ ਕੈਂਪ ਬਣਾਇਆ ਗਿਆ ਸੀ ਕਿ ਲੋਕਾਂ ਨੇ ਇੱਥੇ ਰਹਿਣਾ ਹੈ ਤਾਂ ਬਾਹਰ ਸਫਾਈ ਦੀ ਜ਼ਰੂਰਤ ਹੈ, ਪਰ ਸ਼ਾਇਦ ਉਸ ਵੇਲੇ ਇੰਨੀ ਸਫਾਈ ਦੀ ਜ਼ਰੂਰਤ ਪ੍ਰਸ਼ਾਸਨ ਨੂੰ ਨਹੀਂ ਮਹਿਸੂਸ ਹੋਈ। ਪਰ ਹੁਣ ਜਦੋਂ ਅੱਜ ਮੁੱਖ ਮੰਤਰੀ ਸਾਹਿਬ ਨੇ ਆਉਣਾ ਤਾਂ ਫੇਰ ਦੇਖੋ ਸਫਾਈ ਚੱਲ ਰਹੀ ਹੈ ਤਾਂ ਕਿ ਇੱਥੇ ਪੂਰਾ ਸਾਫ਼ ਮਾਹੌਲ ਦਿਖਣਾ ਚਾਹੀਦਾ। ਪ੍ਰਸ਼ਾਸਨ ਇੱਥੇ ਨਜ਼ਰ ਆ ਰਿਹਾ, ਸਫਾਈ ਦੇ ਕਰਮਚਾਰੀ ਜਿਹੜੇ ਨੇ ਉਹ ਲਿਆ ਕੇ ਲਾਏ ਹੋਏ ਨੇ, ਅੰਦਰ ਟੈਂਟ ਟੁੰਟ ਲੱਗੇ ਨੇ, ਕਮਰਿਆਂ ਦੇ ਵਿੱਚ ਪ੍ਰਬੰਧ ਕੀਤਾ ਗਿਆ। ਅੱਜ ਜਦੋਂ ਮੁੱਖ ਮੰਤਰੀ ਆਉਣਗੇ ਤਾਂ ਉਦੋਂ ਇੱਥੇ ਆ ਕੇ ਲੋਕਾਂ ਦੇ ਨਾਲ ਗੱਲਬਾਤ ਹੋਏਗੀ, ਲੋਕਾਂ ਦੇ ਹਾਲਾਤ ਜਾਣਨ ਦੀ ਕੋਸ਼ਿਸ਼ ਹੋਏਗੀ। ਤੁਹਾਨੂੰ ਕੈਂਪ ਦੇ ਅੰਦਰ ਲੈ ਜਾਂਦੇ ਆ। ਅੰਦਰ ਅੱਜ ਮੈਡੀਕਲ ਟੀਮ ਵੀ ਨਜ਼ਰ ਆ ਰਹੀ ਹੈ। ਇਸ ਤੋਂ ਪਹਿਲਾਂ ਹਾਲਾਂਕਿ ਹੋ ਸਕਦਾ ਹੈ ਪਹਿਲਾਂ ਵੀ ਜਿਹੜੇ ਟੀਮ ਦੇ ਮੈਂਬਰ ਜਿਹੜੇ ਇੱਥੇ ਬਿਠਾਏ ਗਏ ਹੋਣ, ਪਰ ਅੱਜ ਕਿਉਂਕਿ ਮੁੱਖ ਮੰਤਰੀ ਨੇ ਆਉਣਾ ਤਾਂ ਪੂਰੀ ਟੀਮ ਇੱਥੇ ਇਸ ਵੇਲੇ ਨਜ਼ਰ ਆ ਰਹੀ ਹੈ। ਸਾਹਮਣੇ ਜਿਹੜੇ ਕਮਰੇ ਨੇ, ਉਹਨਾਂ ਕਮਰਿਆਂ ਦੇ ਵਿੱਚ ਉਹ ਲੋਕ ਠਹਿਰੇ ਹੋਏ ਨੇ ਜਿਹੜੇ ਪੀੜਤ ਨੇ, ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਜਿਹੜੇ ਪਿਛਲੇ ਚਾਰ ਦਿਨ ਤੋਂ ਇੱਥੇ ਆਪਣੇ ਬੱਚਿਆਂ, ਆਪਣੇ ਬਜ਼ੁਰਗਾਂ ਦੇ ਸਮੇਤ ਰਹਿ ਰਹੇ ਨੇ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਜਿੱਥੇ ਲੋਕਾਂ ਨੂੰ ਰਾਹਤ ਦੇਣ ਦੇ ਲਈ ਰੱਖਿਆ ਗਿਆ ਹੈ। ਔਰ ਇੱਥੇ ਕਿਉਂਕਿ ਉੱਚੇ ਥਾਂ ਤੇ ਆ, ਪਾਣੀ ਦੀ ਮਾਰ ਤੋਂ ਥੋੜਾ ਦੂਰ ਹੈ, ਤਾਂ ਲੋਕ ਸੁਰੱਖਿਅਤ ਰਹਿ ਸਕਣ ਇਸ ਦੇ ਲਈ ਇੱਥੇ ਤੇ ਇਹ ਮੈਡੀਕਲ ਕੈਂਪ ਨਜ਼ਰ ਆ ਰਿਹਾ, ਤਾਂ ਕਿ ਜਿਹੜੇ ਲੋਕ, ਜੇ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਸ਼ਿਮਾਰੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਉਸ ਨੂੰ ਦਵਾਈ ਦਿੱਤੀ ਜਾ ਸਕੇ। ਪਰ ਜਿਹੜੇ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਜਿਹੜਾ ਸਫਾਈ ਅਭਿਆਨ ਜਾਂ ਪ੍ਰਬੰਧ ਅੱਜ ਇੱਥੇ ਨਜ਼ਰ ਆ ਰਹੇ ਨੇ, ਇਹ ਸ਼ਾਇਦ ਚਾਰ ਦਿਨ ਪਹਿਲਾਂ ਹੋ ਜਾਣੇ ਚਾਹੀਦੇ ਸੀ। ਔਰ ਚਲੋ ਮੁੱਖ ਮੰਤਰੀ ਨੇ ਇੱਥੇ ਆਉਣਾ, ਮੁੱਖ ਮੰਤਰੀ ਦੇ ਆਉਣ ਦੇ ਬਹਾਨੇ ਹੀ ਸਹੀ, ਘੱਟੋ ਘੱਟ ਇਸ ਕੈਂਪ ਦੇ ਵਿੱਚ ਸਾਰੇ ਪ੍ਰਬੰਧ ਜ਼ਰੂਰ ਹੋ ਜਾਣਗੇ, ਸਫਾਈ ਹੋ ਜਾਏਗੀ, ਤਿਆਰੀ ਜ਼ਰੂਰ ਹੋ ਜਾਏਗੀ। ਪਰ ਬਾਕੀ ਜਿੱਥੇ ਜਿੱਥੇ ਰਾਹਤ ਕੈਂਪ ਨੇ ਤਾਂ ਉਹਨਾਂ ਲਈ ਘੱਟੋ ਘੱਟ ਜ਼ਰੂਰ ਇਹ ਸੁਨੇਹਾ ਕਿ ਜਿੱਥੇ ਜਿੱਥੇ ਮੁੱਖ ਮੰਤਰੀ ਨੇ ਆਉਣਾ, ਉਹ ਇਕੱਲਾ ਉੱਥੇ ਨਹੀਂ, ਬਾਕੀ ਰਾਹਤ ਕੈਂਪਾਂ ਦੇ ਵਿੱਚ ਵੀ ਮਜਬੂਰੀ ਦੇ ਮਾਰਿਆਂ ਨੇ, ਹਾਲਾਤਾਂ ਦੇ ਮਾਰੇ ਲੋਕਾਂ ਨੇ ਰਹਿਣਾ, ਉਹਨਾਂ ਲੋਕਾਂ ਦੇ ਲਈ ਤੁਹਾਨੂੰ ਪਹਿਲਾਂ ਹੀ ਅਜਿਹੇ ਪ੍ਰਬੰਧ ਕਰਨ ਦੀ ਜ਼ਰੂਰਤ ਹੈ, ਸਫਾਈ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕਿਸੇ ਨੇ ਆਪਣੇ ਬੱਚੇ ਆਪਣੇ ਬਜ਼ੁਰਗਾਂ ਸਮੇਤ ਇੱਥੇ ਰਹਿਣਾ ਹੈ। ਜਾਂ ਫਿਰ ਮੁੱਖ ਮੰਤਰੀ ਨੂੰ ਇਹ ਅਪੀਲ ਕਰਨੀ ਹੋਏਗੀ ਕਿ ਮੁੱਖ ਮੰਤਰੀ ਸਾਹਿਬ ਸਾਰੇ ਰਾਹਤ ਕੈਂਪਾਂ ਦੇ ਵਿੱਚ ਗੇੜਾ ਮਾਰ ਦੇਣ, ਘੱਟੋ ਘੱਟ ਪ੍ਰਸ਼ਾਸਨ ਇੰਨੇ ਬਹਾਨੇ ਪ੍ਰਬੰਧ ਇੰਤਜ਼ਾਮ ਤਾਂ ਪੂਰੇ ਕਰ ਦੇਗਾ ਤਾਂ ਕਿ ਲੋਕਾਂ ਨੂੰ ਸਹੂਲਤ ਤਾਂ ਮਿਲ ਜੇਗੀ। ਪਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਚਾਹੇ ਕਿਤੇ ਮੁੱਖ ਮੰਤਰੀ ਸਾਹਿਬ ਨੇ ਆਉਣਾ, ਚਾਹੇ ਕਿਤੇ ਮੰਤਰੀ ਨੇ ਆਉਣਾ ਜਾਂ ਨਹੀਂ ਆਉਣਾ, ਪਰ ਪ੍ਰਬੰਧ ਆ ਜਿਹੜੇ ਉਹ ਪੂਰੇ ਕੀਤੇ ਜਾਣ ਲੋਕਾਂ ਦੇ ਲਈ। ਤਾਂ ਇਹ ਰਾਹਤ ਕੈਂਪ ਆ ਜੀ, ਹੜ੍ਹ ਰਾਹਤ ਕੈਂਪ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਦੇ ਹਾਲਾਤ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਇੱਧਰ ਮਾਤਾ ਜੀ ਬੈਠੇ ਨੇ। ਮਾਤਾ ਜੀ, ਪਿੰਡ ਕਿਹੜਾ ਤੁਹਾਡਾ?
ਟੇਂਡੀ ਵਾਲਾ।
ਟਿੰਡੀ ਵਾਲਾ।
ਹਾਂ।
ਅੱਛਾ, ਪਿੰਡ ਦੇ ਕੀ ਹਾਲ ਆ ਬੀਬੀ?
ਨੂੰ ਪਾਣੀ ਵਾਧੂ ਆਇਆ ਫਿਰਦਾ ਹੈ, ਵਾਧੂ ਆਇਆ ਫਿਰਦਾ ਹੈ।
ਅੱਛਾ, ਪਿੰਡ ਘਰੇ ਹੈਗਾ ਕੋਈ ਹੁਣ?
ਹਾਂ, ਉਹ ਕੋਈ ਹੈਗੇ ਨੇ ਅੱਧੇ ਕੁ ਜਣੇ, ਕੋਈ ਥੋੜੇ ਘਣੇ ਬੈਠੇ ਨੇ ਮਾਰੀ ਦਾ ਹੁਣ।
ਅੱਛਾ, ਸਾਰਾ ਪਿੰਡ ਹੀ ਖਾਲੀ ਕਰਕੇ ਇੱਥੇ ਆ ਗਏ?
ਸਾਰਾ ਪਿੰਡ ਹੀ ਖਾਲੀ ਹੋ ਗਿਆ। ਹਾਂ।
ਅੱਛਾ, ਤੇ ਬੀਬੀ ਇੱਕ ਸਮਾਨ ਸਮੂਨ ਤੁਹਾਡਾ ਘਰਾਂ 'ਚ ਹੀ ਪਿਆ?
ਸਮਾਨ ਘਰਾਂ 'ਚ ਪਿਆ ਹੈ ਕਿ ਘਰਾਂ 'ਚ ਪਿਆ ਹੈ ਸਮਾਨ, ਹੁਣ ਕਿਤੇ ਰੱਖੀਏ, ਭਿੱਜਾ ਜਾਂਦਾ ਵਿੱਚ।
ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
ਆਏ ਨੂੰ ਹੋ ਗਏ ਨੇ ਚਾਰ ਦਿਨ ਅੱਜ।
ਚਾਰ ਦਿਨ ਹੋ ਗਏ।
ਹੋਰ।
ਅੱਜ ਕਹਿੰਦੇ ਮੁੱਖ ਮੰਤਰੀ ਨੇ ਆਉਣਾ ਤੁਹਾਡੇ ਨਾਲ ਗੱਲਬਾਤ ਕਰਨ ਦੇ ਲਈ।
ਅੱਛਾ, ਚਲੋ ਆ ਜਾਓ, ਠੀਕ ਹੈ। ਹਾਂ।
ਅੱਛਾ ਬੀਬੀ, ਇੱਥੇ ਅਹ, ਪਹਿਲਾਂ ਜਿਹੜੀ ਮੈਂ ਸਫਾਈ ਸਫੂਈ ਹੋਈ ਜਾਂਦੀ ਹੈ ਬਾਹਰ, ਅੱਜ ਬ- ਪੂਰੀਆਂ ਸਫਾਈਆਂ ਸਫੂਈਆਂ ਚੱਲੀ ਜਾਂਦੀਆਂ ਆ। ਡਾਕਟਰ ਪਹਿਲਾਂ ਬੈਠੇ ਸੀ ਉਦੋਂ ਦੇ ਜਿੱਦਣ ਤੁਸੀਂ ਆਏ ਆ? ਸਫਾਈ ਸਫੂਈ ਸੀਗੀ ਪਹਿਲਾਂ?
ਹਾਂ, ਹੋਰ ਹੈਗੇ ਨੇ ਕਈ ਇੱਥੇ ਹੈਗੇ ਨੇ ਵਦਨ ਦੇ।
ਡਾਕਟਰ ਹੈਗੇ ਉਦੋਂ ਦੇ?
ਹਾਂ, ਵਦਨ ਦੇ ਹੈਗੇ ਨੇ।
ਕੋਈ ਬਿਮਾਰੀ ਸ਼ਮਾਰੀ, ਕੋਈ ਤਕਲੀਫ, ਰੋਟੀ ਪਾਣੀ ਮਿਲੀ ਜਾਂਦਾ ਇੱਥੇ?
ਮਿਲਦਾ ਵਾਧੂ ਕੁਛ।
ਮਿਲੀ ਜਾਂਦਾ।
ਹਾਂ, ਵਾਧੂ ਦਿੰਦੇ ਵਿਚਾਰੇ।
ਅੱਛਾ ਬੀਬੀ, ਕਿੰਨੇ ਕੁ ਪਿੰਡਾਂ 'ਚ ਪਾਣੀ ਆਇਆ ਵਾ ਇੱਥੇ?
ਪਿੰਡਾਂ ਸਾਰਿਆਂ ਚ ਆਇਆ ਫਿਰਦਾ, ਕਿਹੜੇ ਪਿੰਡ ਸਾਰੇ ਹੈਗੇ ਨੇ। ਹਾਂ, ਵਾਧੂ ਪਾਣੀ ਆਇਆ ਫਿਰਦਾ ਸਾਡੇ।
ਜੀ ਇੱਕ ਮਿੰਟ ਬੀਬੀ, ਤੁਹਾਡੇ ਵਾਲੇ ਪਾਸੇ ਆਉਣਾ ਮੈਂ, ਇੱਕ ਮਿੰਟ। ਹਾਂ ਬੀਬੀ।
ਟੈਂਡੀ ਵਾਲੇ ਬਹੁਤ ਜ਼ਿਆਦਾ ਪਾਣੀ ਏ ਤੇ ਬਾਕੀ ਪਿੰਡਾਂ ਵਿੱਚ ਤਾਂ ਬਾਰ ਬਾਰ ਹੈਗਾ, ਸਾਡੇ ਟੈਂਡੀ ਵਾਲੇ 'ਚ ਬਹੁਤ ਜ਼ਿਆਦਾ।
ਹੂੰ ਬੀਬੀ, ਕਹਿੰਦੇ ਇਹ ਵੀ ਬੰਦਾ ਨਾ ਆਪਦੇ ਘਰੋਂ ਇੱਕ ਦਿਨ ਲਈ ਰਿਸ਼ਤੇਦਾਰੀ 'ਚ ਵਿਆਹ ਜਾਣਾ ਹੋਵੇ, ਉੱਥੇ ਜਾ ਕੇ ਰਾਜੀ ਨਹੀਂ ਹੁੰਦਾ, ਤੇ ਭਰਿਆ ਭਕੁੰਨਿਆ ਘਰ ਛੱਡ ਕੇ ਇੱਥੇ ਕੈਂਪ 'ਚ ਰਹਿਣਾ, ਕੀ ਬਣ ਤੇ ਬੀਤ ਰਹੀ ਹੈ?
ਬਹੁਤ ਮੰਦਾ ਹਾਲ ਏ। ਮਿਲਣ ਨੂੰ ਤਾਂ ਰਾਸ਼ਨ ਢਿੱਡ ਤਾਂ ਭਰਦੇ ਪਏ, ਬਹੁਤ ਕੁਝ ਮਿਲਦਾ ਪਿਆ ਖਾਣ ਨੂੰ, ਬਾਕੀ ਜਿਹੜਾ ਘਰੇ ਵਿਗੜਦਾ ਪਿਆ ਉਹ ਤਾਂ ਨਹੀਂ ਨਾ ਗੱਲ ਹੈਗੀ। ਸੰਭਾਲਣ ਜੋਗੇ ਤਾਂ ਨਹੀਂ ਨਾ ਹੈਗੇ। ਫਸਲਾਂ ਮਾਰੀਆਂ ਗਈਆਂ, ਬੇਕਾਰ ਹੋ ਗਈਆਂ, ਠੇਕੇ ਤੇ ਪੈਲੀ ਲੈ ਕੇ ਝੋਨੇ ਲਾਏ ਨੇ ਕੋਈ ਆਪਦਾ, ਤੇ ਕਦੇ ਨਹੀਂ ਕੁਝ ਮਿਲਿਆ ਸਾਨੂੰ ਕਦੇ ਵੀ।
ਅੱਛਾ, ਪਹਿਲਾਂ ਜਦੋਂ ਤੇਈ 'ਚ ਵੀ ਹੜ੍ਹ ਆਏ ਸੀ, ਉਦੋਂ ਪਹਿਲਾਂ ਵੀ ਆਏ ਸੀ, ਮੁਆਵਜ਼ਾ ਮਿਲ ਜਾਂਦਾ?
ਪਹਿਲਾਂ ਪਹਿਲਾਂ ਮਿਲਦਾ ਸੀ, ਹੁਣ ਦੋ ਤਿੰਨ ਵਾਰੀਆਂ ਹੋ ਗਈਆਂ ਨਹੀਂ ਮਿਲਦਾ।
ਮੁਆਵਜ਼ਾ ਨਹੀਂ ਮਿਲਿਆ?
ਹਾਂ, ਨਹੀਂ ਮਿਲਦਾ, ਕੁਛ ਨਹੀਂ ਮਿਲਦਾ। ਸੱਜੀ ਦਿਹਾੜੀ ਕਰ ਤੇ ਗੁਜ਼ਾਰਾ ਕਰਨੇ ਆ, ਉਹ ਵੀ ਕੋਈ ਕਿਵੇਂ ਹੋ ਗਿਆ, ਕੋਈ ਕਿਵੇਂ ਹੋ ਗਿਆ।
ਤਾਂ ਇਹ ਦਰਦ ਹੈ ਜੀ, ਦੁਖਾਂਤ ਹੈ ਇਸ ਇਲਾਕੇ ਦਾ। ਪਰ ਜਿੱਦਾਂ ਕਹਿ ਦਿੰਦੇ ਆ ਨਾ ਕਿ ਇਹਨਾਂ ਤੇ ਤਾਂ ਨੇਤੀ ਪੈਣ ਲੱਗ ਗਈ ਵਿਚਾਰਿਆਂ ਤੇ, ਆਦੀ ਹੋ ਚੱਲੇ ਨੇ। ਕਹਿ ਦੇਣਾ ਸੌਖਾ ਹੈ, ਪਰ ਝੱਲਣੀ ਬੜੀ ਔਖੀ ਆ। ਬੀਬੀ, ਕੀ ਹਾਲਾਤ ਹੈ?
ਹਾਲਾਤ ਬਹੁਤ ਵੀ ਮਾੜੇ ਨੇ। ਪਾਣੀ ਤਾਂ ਬਹੁਤ ਘਰਾਂ 'ਚ ਵੜ ਗਿਆ, ਸਾਡੇ ਵੀ ਵੜ ਗਿਆ ਏ ਕੋਈ।
ਕ- ਕਮਰੇ ਦੇ ਅੰਦਰ ਤੱਕ ਜਾ ਵੜੇ?
ਹਾਂ, ਕ- ਕਮਰਿਆਂ 'ਚ ਪਾਣੀ ਪੈ ਗਿਆ ਏ। ਸਮਾਨ ਚੁੱਕ ਕੇ ਕੋਠੇ ਤੇ ਰੱਖਤਾ ਏ। ਹਾਂ, ਕੋਈ ਦੋ ਵਿਚਾਰੇ ਪਸ਼ੂ ਉੱਥੇ ਖੜੇ ਨੇ, ਘਰ ਮੇਰੇ ਵਾਲਾ ਵੀ ਉੱਥੇ, ਮੇਰਾ ਬੱਚ- ਇੱਕ ਮੁੰਡਾ ਵੀ ਉੱਥੇ ਆ, ਬਾਕੀ ਤਿੰਨ ਬੱਚੇ ਸੀ, ਤਿੰਨ ਜੀ ਇੱਥੇ ਆਏ ਹੋਏ ਆ। ਬਹੁਤ ਹਾਲਤ ਮੰਦੀ ਸਾਡੀ। ਕੋਈ ਨਹੀਂ ਉੱਥੇ ਕੋਈ ਸੁੱਕਾ ਥਾਂ ਵੇ ਦਾ ਵੀ ਟੇਂਡੀ ਵਾਲੇ ਪਾਣੀ ਕਿਉਂ ਨਹੀਂ, ਟੇਂਡੀ ਵਾਲੇ ਪਾਣੀ ਬਹੁਤ ਵੱਡਾ ਵੱਡਾ ਆਇਆ ਰਾਤ।
ਬਾਰਡਰ ਵੀ ਦੂਜੇ ਪਾਸੇ ਨਾਲ ਆ ਜਮਾਂ।
ਹਾਂ ਹਾਂ, ਬਾਰਡਰ ਵੀ ਨਾਲ ਏ। ਸਾਰੇ ਮਣੇ ਤੋੜ ਸਾਰਾ ਪਾਣੀ, ਟੇਂਡੀ ਵਾਲੇ ਪਾਣੀ ਤਾਂ ਵੇਖਣ ਲੰਘਣ ਨੂੰ ਥਾਂ ਵੀ ਨਹੀਂ ਹੈਗੀ।
ਸੜਕਾਂ ਤੋੜ ਸੜਕਾਂ ਤੋੜ ਹੋਏ ਪਏ ਵਾਧੂ।
ਸੜਕਾਂ ਤੋੜ ਹੋ ਗਏ, ਤੋੜ ਹੋਏ ਪਏ,
ਹੋਰ ਕੀ ਕਰੀਏ, ਕੀ
ਬੜੀ ਹਾਲਤ।
ਤਾਂ ਇਹ ਹਾਲਾਤ ਨੇ ਜੀ ਇਹਨਾਂ ਦੇ, ਇਹਨਾਂ ਲੋਕਾਂ ਦੇ, ਜਿਹੜੇ ਇੱਕ ਪਾਸੇ ਬਾਰਡਰ ਦੀ ਮਾਰ ਝੱਲਦੇ ਆ ਤੇ ਦੂਜੇ ਪਾਸੇ ਹੜ੍ਹਾਂ ਦੀ ਮਾਰ ਝੱਲਦੇ ਆ। ਪਿਛਲੇ ਦਿਨਾਂ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਲੜਾਈ ਵਾਲੇ ਹਾਲਾਤ ਪੈਦਾ ਹੋਏ ਤਾਂ ਉਹਨਾਂ ਹਾਲਾਤਾਂ ਦਾ ਵੀ ਸਾਹਮਣਾ ਇਹਨਾਂ ਲੋਕਾਂ ਨੇ ਕੀਤਾ। ਇੱਕ ਅ, ਕੈਂਪ ਇੱਧਰ ਹੈ, ਇੱਧਰ ਵੀ ਲੋਕ ਬੈਠੇ ਨੇ, ਇੱਧਰ ਬਾਹਰ ਬੀਬੀਆਂ ਬੈਠੀਆਂ ਨੇ। ਤਾਂ ਇਹ ਅ, ਕਹਿੰਦੇ ਕਿ ਇੱਥੇ ਸਕੂਲ ਦੇ ਵਿੱਚ ਚਾਰ ਪੰਜ ਕਮਰੇ ਜਿਹੜੇ ਤਿਆਰ ਕੀਤੇ ਗਏ ਆ ਤੇ ਤਰਾਸਦੀ ਇਸ ਇਲਾਕੇ ਦੀ, ਜਿੱਦਾਂ ਕਹਿ ਲਓ ਕਿ ਜਦੋਂ ਆਣ ਪਈ ਹੈ ਤਾਂ ਇਹਨਾਂ ਨੂੰ ਨਜਿੱਠਣੀ ਪੈਣੀ ਹੈ। ਬੀਬੀ, ਹਾਲਾਤ ਜਿਹੜੇ ਬਣੇ ਵੇ ਆ, ਕਿਵੇਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ? ਸੋਚਿਆ ਸੀ ਆਹ ਕੁਛ ਬਣ ਜੂ?
ਬੜੀ ਹਾਲ ਮੰਦੇ ਨੇ ਪੁੱਤਰ, ਸਾਡੇ ਤਾਂ ਨਾ ਕੁਛ ਵੀ ਨਹੀਂ ਨਿਕਲਾ ਤੇ ਇੰਨਾ ਨਾ ਪਾਣੀ ਘਰਾਂ 'ਚ ਪਿੰਡ 'ਚ ਵੜ ਗਿਆ ਏ। ਸਾਨੂੰ ਤਾਂ ਆਦੇ ਮਕਾਨਾਂ ਦੀ ਵੀ ਡਰ ਹੈਗਾ ਏ ਤੇ ਕੋਈ ਚੀਜ਼ ਨਹੀਂ ਨਿਕਲੀ। ਇੱਕ ਇੱਕ ਸੂਟ ਲੈ ਤੇ ਤੇ ਰਾਤ ਦੇ ਦੋ ਵਜੇ ਨਿਕਲੇ ਆਏ, ਉਹ ਵੀ ਬੱਸਾਂ ਗਲੀਆਂ ਨੇ ਤੇ ਤਾਂ ਨਿਕਲੇ ਆਏ।
ਕਿੰਨੇ ਜਾਣੇ ਬੀਬੀ ਇੱਥੇ ਤੁਸੀਂ? ਘਰੇ ਕੋਈ ਹੈਗਾ ਹੁਣ?
ਦੋ ਦੋ ਕੁ ਸੌ ਹੋਏਗਾ ਬੰਦਾ ਸਾਡਾ ਟੇਂਡੀ ਵਾਲੇ ਵਿੱਚੋਂ। ਹਾਂ, ਬੁੜੀਆਂ ਬੰਦੇ ਸਾਰੇ ਦੋ ਸੌ ਬੰਦਾ ਬਣ ਜਾਸੀ ਦਾ। ਸਾਡੇ ਬੁਰੇ ਹਾਲ ਮੰਦੇ ਨੂੰ, ਪੈਲੀਆਂ ਢਹਿ ਗਈਆਂ।
ਜੀ।
ਬੜੀ ਹਾਲ ਮੰਦੀ ਹੈਗੀ ਏ, ਬੱਚਿਆਂ ਦੀ ਵੀ, ਵੱਡਿਆਂ ਦੀ ਵੀ, ਸਾਰਿਆਂ ਦੀ। ਬਹੁਤ ਹੀ ਸਾਡਾ ਨੁਕਸਾਨ ਹੋ ਰਹੀ ਹੈ।
ਤਾਂ ਨੁਕਸਾਨ ਹੋ ਰਿਹਾ ਜੀ ਬਹੁਤ। ਤਾਂ ਇਹ ਦੇਖੋ, ਇਹ ਉਹ ਬਜ਼ੁਰਗ ਮਾਈਆਂ ਨੇ ਜਿਹੜੀਆਂ ਦਿਲ ਦੀ ਗੱਲ ਦੱਸਦੀਆਂ ਨੇ, ਕਹਿੰਦੀਆਂ ਨੇ ਕਿ ਰਾਤ ਨੂੰ ਦੋ ਦੋ ਵਜੇ ਘਰ ਛੱਡ ਕੇ ਆਉਣਾ ਪਿਆ, ਬੱਸਾਂ ਗਈਆਂ ਤਾਂ ਉਹਨਾਂ ਦੇ ਵਿੱਚ ਬੈਠ ਕੇ ਆ ਗਏ। ਤਾਂ ਇਹ ਹਾਲਾਤ ਦੇਖਣੇ ਤੇ ਝੱਲਣੇ ਬਹੁਤ ਔਖੇ ਨੇ, ਪਰ ਇਹ ਤਾਂ ਹੰਢਾ ਰਹੇ ਨੇ।